ਪਰ ਇਹ ਵੀਰ ਹੁਣਾਂ ਨੇ ਗੱਲ ਸਹੀ ਕੀਤੀ ਹੈ ਕਿ ਹੋਲੀ ਹੋਲੀ ਜਦੋ ਸਾਡੀ ਜਾਨ ਬਣ ਗਈ, ਉਦੋਂ ਤੋਂ ਹੀ ਸਾਡੀ ਪਹਿਚਾਨ ਬਣ ਗਈ। ਇਸ ਗੀਤ ਨੇ ਮੇਰੀ ਪਹਿਚਾਨ ਬਣਾਈ ਆ। ਆ ਉਦੋਂ ਗਾਣੇ ਦਾ ਕਰੇਜ਼ ਸੀ ਤੇ ਸਾਡਾ ਸ਼ੋਅ ਸੀ ਉੱਥੇ ਨਾਈਟ, ਉਹ ਟੱਪਦਿਆਂ ਇੱਕ ਮੁੰਡਾ ਉੱਥੋਂ ਡਿੱਗ ਗਿਆ ਤੇ ਉਹਦੇ ਪੈਰ ਫ੍ਰੈਕਚਰ ਹੋ ਗਿਆ ਸੀ।
ਜੀ। ਹੂੰ
ਕਿ ਏਦਾਂ ਏਦਾਂ ਮੇਰਾ ਗੀਤ ਚੱਲਿਆ ਸੀ ਉਦੋਂ ਹੋਲੀ ਹੋਲੀ ਜਦੋ ਸਾਡੀ ਜਾਨ ਬਣ ਗਈ। ਉਹਨਾਂ ਨੇ ਕਿਹਾ ਕਿ ਮਨਪ੍ਰੀਤ ਜੀ ਇੱਕ ਸ਼ੋਅ ਕਰਨਾ ਏਦਾਂ ਏਦਾਂ। ਤੇ ਅੱਛਾ ਮੈਨੂੰ ਲੱਗਾ ਕਿ ਯਾਰ ਜਿੱਦਾਂ ਆਪਣੇ ਮੁੰਡੇ ਮੰਡੇ ਬਾਹਰ ਗਏ, ਹੈਂਡ ਫ੍ਰੀ ਕਰਕੇ ਸਵਾਦ ਲੈਂਦੇ ਹੋਣੇ।
ਹੂੰ
ਫਿਰ ਵੀਰਾ ਪਰਸਨਲੀ ਇੱਕ ਮਿਲਿਆ, ਕਹਿੰਦਾ ਵੀਰੇ ਤੁਹਾਨੂੰ ਸ਼ੋਅ ਫੋਨ ਕਰਦੇ ਸੀ ਜਾਰਡਨ ਤੋਂ। ਮੈਂ ਕਿਹਾ ਹਾਂ ਹਾਂ। ਕਹਿੰਦੇ ਮੈਂ ਸ਼ੋਅ ਕਰਾਉਣਾ ਹੈ। ਸ਼ੋਅ ਕੀਤਾ, ਉਹ ਪਹਿਲਾ ਪੰਜਾਬੀ ਸ਼ੋਅ ਸੀ ਜਿਹੜਾ ਆਪਣੇ ਵੀਰਾਂ ਨੇ ਕਰਾਇਆ ਸੀ ਉਧਰ, ਪੰਜਾਬੀ ਵੀਰਾਂ ਨੇ।
ਤੁਹਾਡਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ leading punjab ਦੇ ਉੱਤੇ। ਅੱਜ ਤੁਹਾਨੂੰ ਜਿਨ੍ਹਾਂ ਦੇ ਰੂਬਰੂ ਕਰਾਉਣ ਜਾ ਰਹੇ ਹਾਂ, ਉਹ ਬਹੁਤ ਹੀ ਸੋਹਣੀ ਸਕੂਨ ਵਾਲੀ ਆਵਾਜ਼ ਦੇ ਮਾਲਕ ਨੇ। ਇਹਨਾਂ ਦਾ ਇੱਕ ਬਹੁਤ ਸੋਹਣਾ ਟਰੈਕ ਬਹੁਤ ਵਾਇਰਲ ਹੋਇਆ ਸੀਗਾ, ਹੋਲੀ ਹੋਲੀ ਜਦੋ ਸਾਡੀ ਜਾਨ ਬਣ ਗਈ, ਉਦੋਂ ਤੋਂ ਹੀ ਸਾਡੀ ਪਹਿਚਾਨ ਬਣ ਗਈ। ਸਵਾਗਤ ਕਰਦੇ ਹਾਂ ਜੀ Manpreet shergill ਨਾਲ। ਸਤਿ ਸ਼੍ਰੀ ਅਕਾਲ ਮਨਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ leading punjab ਤੋਂ, Azad Gill ਜੀ, ਤੁਹਾਡਾ ਬਹੁਤ ਬਹੁਤ ਸਵਾਗਤ। ਨਿੱਘੀ ਜੀ ਆਇਆਂ ਕਿ ਤੁਸੀਂ ਸਾਡੇ ਗਰੀਬ ਖਾਨੇ ਪਹੁੰਚੇ, so thank you so much.
Manpreet ji, ਤੁਹਾਡਾ ਗਾਣਾ ਹਰ ਇੱਕ ਦੇ ਦਿਲ ਤੇ, ਹਰ ਇੱਕ ਦੀ ਜ਼ੁਬਾਨ ਤੇ ਸੀਗਾ, ਹਰ ਇੱਕ ਨੇ ਉਸ ਗਾਣੇ ਦਾ ਬਹੁਤ ਆਨੰਦ ਮਾਣਿਆ।
ਹਾਂਜੀ ਜੀ।
ਹਾਲੇ ਵੀ ਜਿਹੜੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਵੀਹ ਤੱਕ ਵਾਲੇ ਵੀ ਉਸ ਗਾਣੇ ਨੂੰ ਹਾਲੇ ਵੀ ਆਪਣੀ ਜਿੰਦ ਜਾਨ ਮੰਨੀ ਬੈਠੇ।
ਹੂੰ ਹੂੰ ਅਹ ਵੇਖੋ ਜੀ, ਦੋ ਹਜ਼ਾਰ ਛੇ ਚ ਗਾਣਾ ਰਿਕਾਰਡ ਹੋਇਆ, ਵੀਡੀਓ ਸ਼ੂਟ ਹੋਇਆ, ਦੋ ਹਜ਼ਾਰ ਸੱਤ ਚ ਇਹ ਗਾਣਾ ਰਿਲੀਜ਼ ਕੀਤਾ। ਤੇ ਤੁਸੀਂ ਅੱਜ ਵੀ YouTube ਤੇ ਵੇਖੋ ਤੇ ਉੱਤੇ ਕਮੈਂਟ ਆਉਂਦੇ ਕਿ ਦੋ ਹਜ਼ਾਰ ਪੱਚੀ ਵਾਲੇ ਹਾਜ਼ਰੀ ਲਗਵਾਓ, ਤੇ ਦੋ ਹਜ਼ਾਰ ਪੱਚੀ ਚ ਵੀ ਹਾਜ਼ਰੀ ਲੱਗ ਚੁੱਕੀ ਆ। ਸੋ thank you ਸਰੋਤਿਆਂ ਦਾ ਕਿ ਤੁਸੀਂ ਇੰਨਾ ਪਿਆਰ ਬਖਸ਼ਿਆ ਇਸ ਗਾਣੇ ਨੂੰ। ਇਹ ਗਾਣਾ ਮੇਰਾ ਨਹੀਂ, ਇਹ ਗਾਣਾ ਤੁਹਾਡਾ ਹੀ ਆ ਸਾਰਿਆਂ ਦਾ।
Instagram ਤੇ ਅਸੀਂ ਅੱਜ ਵੀ ਵੇਖ ਰਹੇ ਹਾਂ ਕਿ ਬੈਕ ਕੈਮਰਾ ਵੀ ਉੱਤੇ ਰੀਲਸ ਪੈਂਦੀਆਂ ਨੇ, ਜਿਵੇਂ ਅੱਜ ਹੀ ਤਾਜ਼ਾ ਹੀ ਰਿਲੀਜ਼ ਹੋਇਆ ਉਹ ਗਾਣਾ।
ਜੀ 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 ਬਿਲਕੁਲ। ਜਿੱਦਾਂ ਤੁਸੀਂ ਹੁਣੇ ਇੰਟਰੋਡਕਸ਼ਨ ਦਿੰਦਿਆਂ ਵੀ ਗੱਲ ਕੀਤੀ ਕਿ ਹੋਲੀ ਹੋਲੀ ਜਦੋ ਸਾਡੀ ਜਾਨ ਬਣ ਗਈ, ਉਦੋਂ ਤੁਸੀਂ ਸਾਡੀ ਪਹਿਚਾਨ ਬਣ ਗਈ।
ਪਹਿਚਾਣ ਬਣ ਗਈ।
ਐਕਚੁਅਲੀ ਗਾਣਾ ਕੀ ਸੀ ਕਿ ਹੋਲੀ ਹੋਲੀ ਜਦੋ ਸਾਡੀ ਜਾਨ ਬਣ ਗਈ, ਉਦੋਂ ਤੁਸੀਂ ਸਾਡਾ ਨੁਕਸਾਨ ਬਣ ਗਈ। ਪਰ ਇਹ ਵੀਰ ਹੁਣਾਂ ਨੇ ਗੱਲ ਸਹੀ ਕੀਤੀ ਹੈ ਕਿ ਹੋਲੀ ਹੋਲੀ ਜਦੋ ਸਾਡੀ ਜਾਨ ਬਣ ਗਈ, ਉਦੋਂ ਤੋਂ ਹੀ ਸਾਡੀ ਪਹਿਚਾਨ ਬਣ ਗਈ। ਇਸ ਗੀਤ ਨੇ ਮੇਰੀ ਪਹਿਚਾਨ ਬਣਾਈ ਆ ਤੇ thank you Waheguru Akal Purakh ਦਾ ਔਰ ਸਾਰੇ ਸਰੋਤਿਆਂ ਦਾ।
ਪਹਿਚਾਣ ਵੀ ਤੁਹਾਡੀ ਬਹੁਤ ਸੋਹਣੀ ਬਣੀ। ਉਸ ਗਾਣੇ ਨੇ ਤੁਹਾਨੂੰ ਇੰਨਾ ਪਿਆਰ ਦਿੱਤਾ ਕਿ ਇੱਕ ਵਾਰੀ ਤੁਸੀਂ, ਹੁਣੇ ਆਪਾਂ ਬੈਕ ਕੈਮਰਾ ਅਸੀਂ ਗੱਲ ਕਰ ਰਹੇ ਹਾਂ ਕਿ ਇੱਕ ਵਾਰੀ ਇਹ ਸ਼ੋਅ ਲਾਉਣ ਗਏ ਸੀਗੇ ਜਮੁਨਾ ਨਗਰ ਵਾਲੀ ਸਾਈਡ ਤੇ, ਤੇ ਉੱਥੇ ਤੁਹਾਡੇ ਜਿਹੜੇ ਫੈਨ ਸੀ ਤੁਹਾਨੂੰ ਸੁਣਨ ਲਈ ਆਏ ਸਰੋਤੇ, ਉਹਨਾਂ ਨੇ ਕੰਧਾਂ ਤੋਂ ਡਿੱਗ ਕੇ ਬਾਹਾਂ ਤੁੜਵਾ ਲਈਆਂ।
ਬਿਲਕੁਲ ਹਾਂਜੀ। ਆ ਉਦੋਂ ਗਾਣੇ ਦਾ ਕਰੇਜ਼ ਸੀ ਤੇ ਸਾਡਾ ਸ਼ੋਅ ਸੀ ਉੱਥੇ ਨਾਈਟ, ਤੇ ਮੈਂ ਉਦੋਂ ਚਾਦਰ ਕੁੜਤਾ ਪਾ ਕੇ ਅਸੀਂ ਸ਼ੋਅ ਤੇ ਪਹੁੰਚੇ ਤੇ ਜਿੱਥੇ ਅਸੀਂ ਚੇਂਜ ਕਰਦੇ ਸੀ ਉਹ ਬਾਉਂਡਰੀ ਹੋਈ ਸਾਈਡ ਤੇ, ਇੱਕ ਜਿੱਦਾਂ ਅੰਦਰ ਘਰ ਬਣਿਆ ਸੀ, ਉਹ ਬਾਉਂਡਰੀ ਕਾਫੀ ਉੱਚੀ ਸੀ, ਉਹ ਟੱਪਦਿਆਂ ਇੱਕ ਮੁੰਡਾ ਉੱਥੋਂ ਡਿੱਗ ਗਿਆ ਤੇ ਉਹਦੇ ਪੈਰ ਫ੍ਰੈਕਚਰ ਹੋ ਗਿਆ ਸੀ।
ਹੂੰ ਜੀ ਜੀ
ਤੇ
ਅਕਸਰ ਹੀ ਸਰੋਤੇ ਨਾ ਰੱਬ ਮੰਨਣ ਲੱਗ ਜਾਂਦੇ ਨੇ।
ਬਿਲਕੁਲ।
ਅਕਸਰ ਹੀ ਜਿਹੜੇ ਚਾਹਣ ਵਾਲੇ ਆ ਨਾ, ਉਹ ਸਰੋਤਿਆਂ ਨੂੰ ਰੱਬ ਮੰਨਣ ਲੱਗ ਜਾਂਦੇ ਨੇ।
ਹਾਂਜੀ ਹਾਂਜੀ
ਤੇ ਇਹ ਜਿਹੜਾ ਸਬੱਬ ਆ, ਉਹ ਕਿਸੇ ਕਿਸੇ ਨੂੰ ਮਿਲਦਾ।
ਬਿਲਕੁਲ। ਪੰਜਾਬੀ ਭਾਸ਼ਾ 'ਚ ਕਿ ਇਹ ਭੂਏ ਚੜਾ ਦਿੰਦੇ ਆ।
ਉਹ ਇਹ ਨਹੀਂ, ਇਹ ਨਹੀਂ, ਉਹ ਵਾਕਿਆ ਹੀ ਇੱਕ ਜਿਹੜਾ ਨਾ ਉਹ ਰੱਬ ਮੰਨਣ ਲੱਗ ਜਾਂਦੇ ਕਿ ਅਸੀਂ ਇਹਦੇ ਵਰਗੇ ਬਣੀਏ, ਅਸੀਂ ਇਹਦੇ ਮਤਲਬ ਆਈਡਲ ਮੰਨਣ ਲੱਗ ਜਾਂਦੇ ਨੇ।
ਐਕਚੁਅਲੀ ਬਿਲਕੁਲ ਇਹ ਉਹਨਾਂ ਦਾ ਪਿਆਰ ਆ। ਚਲੋ ਇਹ ਵੀ ਉਸ ਵਾਹਿਗੁਰੂ ਦਾ, ਅਕਾਲ ਪੁਰਖ ਦਾ ਜਿਹੜਾ ਹੈ ਨਾ, ਉਹ ਬੰਦੇ ਨੂੰ ਬਖਸ਼ਿਸ਼ਾਂ ਹੁੰਦੀਆਂ ਏ, ਤੇ ਹਮੇਸ਼ਾ ਹੀ ਇਸ ਚੀਜ਼ ਦਾ ਆਨੰਦ ਮਾਣੋ, ਝੁੱਕ ਕੇ ਰਹੋ, ਇਹਨੂੰ ਆਪਣੇ ਦਿਮਾਗ ਤੇ ਹਾਵੀ ਨਾ ਕਰੋ।
ਜੀ।
ਤੇ ਹਮੇਸ਼ਾ ਹੀ ਉਸ ਚੀਜ਼ ਲਈ ਸਰੋਤਿਆਂ ਦਾ ਬਹੁਤ ਧੰਨਵਾਦ, ਅਕਾਲ ਪੁਰਖ ਦਾ ਬਹੁਤ ਧੰਨਵਾਦ।
ਇਹ ਮਹਾਰਾਜ ਕਿਸੇ ਕਿਸੇ ਨੂੰ ਸਬੱਬ ਬਖਸ਼ਦਾ, ਇੰਨਾ ਪਿਆਰ ਮੁਹੱਬਤ।
ਜੀ ਬਿਲਕੁਲ। ਜੀ।
ਉਹ ਤੋਂ ਬਾਅਦ ਤੁਸੀਂ ਆਪਦੇ ਆਪ ਨੂੰ ਫਿੱਟ ਬੜਾ ਰੱਖਿਆ, ਮੇਨਟੇਨ ਬੜਾ ਰੱਖਿਆ ਤੁਸੀਂ ਆਪਦੇ ਆਪ।
ਬਸ ਪਤਾ ਨਹੀਂ ਕਿ ਮੈਂ ਤਾਂ ਆਪਣੀ ਡੇਲੀ ਰੁਟੀਨ 'ਚ ਥੋੜਾ ਵਾਕ ਵੂਕ ਕਰ ਲਈਦਾ ਜਾਂ ਖਾਣ ਪੀਣ ਦਾ ਥੋੜਾ ਕੰਟਰੋਲ ਰੱਖਿਆ ਹੈ, ਜ਼ਿਆਦਾ ਮਤਲਬ ਖਾਈਦਾ ਆ।
ਹੂੰ।
ਬਾਕੀ ਫਿਰ ਗੱਲ ਉੱਤੇ ਆ ਜਾਂਦੀ ਹੈ ਕਿ ਕਰੇ ਕਰਾਵੇ ਆਪੇ ਆਪ, ਉਹ ਆਪੇ ਹੀ ਢਾਲ ਕੇ ਰੱਖਦਾ ਆ।
ਮਨਪ੍ਰੀਤ ਜੀ, ਜਾਰਡਨ ਦੇ ਵਿੱਚ ਐਜ਼ ਏ ਪਹਿਲੇ punjabi singer ਤੁਸੀਂ ਸ਼ੋਅ ਕੀਤਾ।
ਜੀ ਜੀ, ਉੱਥੇ ਪਹਿਲਾ ਹੀ ਜਾਰਡਨ ਵਿੱਚ ਪਹਿਲਾ ਹੀ ਪੰਜਾਬੀ ਸ਼ੋਅ ਹੋਇਆ ਸੀ, ਜੋ ਬਾਬਾ ਜੀ ਨੇ ਮੇਰੀ ਝੋਲੀ ਪਾਇਆ। ਉਹਨਾਂ ਵੀਰਾਂ ਉਹਨਾਂ ਦਾ ਬਹੁਤ ਧੰਨਵਾਦ ਅੱਜ ਵੀ ਮੈਂ ਕਰਦਾ ਜਿਨ੍ਹਾਂ ਨੇ ਮੈਨੂੰ ਉਹ ਮੌਕਾ ਬਖਸ਼ਿਆ। ਤੇ ਉਹ ਬੜਾ ਫਨੀ ਕਿੱਸਾ ਸੀ ਇੱਕ, ਮੈਨੂੰ ਨਾ ਸ਼ੋਅ ਵਾਸਤੇ ਫੋਨ ਆਉਣੇ ਸ਼ੁਰੂ ਹੋਏ ਕਿ ਏਦਾਂ ਏਦਾਂ ਮੇਰਾ ਗੀਤ ਚੱਲਿਆ ਸੀ ਉਦੋਂ ਹੋਲੀ ਹੋਲੀ ਜਦੋਂ ਸਾਡੀ ਜਾਨ ਬਣ ਗਈ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਮਨਪ੍ਰੀਤ ਜੀ ਇੱਕ ਸ਼ੋਅ ਕਰਨਾ ਏਦਾਂ ਏਦਾਂ। ਤੇ ਅੱਛਾ ਮੈਨੂੰ ਲੱਗਾ ਕਿ ਯਾਰ ਜਿੱਦਾਂ ਆਪਣੇ ਮੁੰਡੇ ਮੰਡੇ ਬਾਹਰ ਗਏ ਹੈਂਡ ਫ੍ਰੀ ਕਰਕੇ ਸਵਾਦ ਲੈਂਦੇ ਹੋਣੇ ਆ।
ਹੂੰ
ਮੈਂ ਵੀ ਮੈਂ ਕਿਹਾ ਹਾਂਜੀ ਹਾਂਜੀ ਵੀਰੇ ਕੋਈ ਗੱਲ ਨਹੀਂ। ਅੱਛਾ ਸਾਨੂੰ ਪਤਾ ਹੀ ਨਹੀਂ ਗਾਣਾ ਇੰਨਾ ਚੱਲ ਗਿਆ, ਕੀ ਕਰਨਾ ਹਨਾ। ਤੇ ਮੈਂ ਕਿਹਾ ਠੀਕ ਆ ਵੀਰੇ ਕੋਈ ਗੱਲ ਨਹੀਂ ਕਰਦਾ। ਮੈਂ ਪੇਮੈਂਟ ਕਿੰਨੀ? ਮੈਂ ਕਿਹਾ ਹਾਂਜੀ ਹਾਂਜੀ ਵੀਰੇ ਕਰ ਲਾਂਗੇ ਕਰ ਲਾਂਗੇ। ਅੱਛਾ ਫਿਰ ਮੈਨੂੰ ਯਾਦ ਆ ਤਿੰਨ ਚਾਰ ਉਹਨਾਂ ਦੇ ਫੋਨ ਆਏ ਤੇ ਮੈਂ ਸ਼ਾਇਦ ਜਾਣੇ ਅਣਜਾਣੇ, ਅੱਛਾ ਮੈਨੂੰ ਤਾਂ ਮੈਨੂੰ ਤਾਂ ਆਪਣਾ ਸੀ ਕਿ ਯਾਰ ਬੰਦੇ ਖਿੱਚਦੇ ਆ, ਮੈਂ ਰਿਸਪੌਂਸ ਨਹੀਂ ਦੇ ਪਾਉਂਦਾ ਸੀ ਵਧੀਆ। ਤੇ ਉਹ ਫਿਰ ਮੈਨੂੰ ਵੀਰਾ ਇੱਕ ਮਿਲਣ ਆਇਆ, ਮੈਂ ਚੰਡੀਗੜ੍ਹ ਸੀ, ਅਸੀਂ ਸਾਡਾ ਉੱਥੇ ਨਾ ਪ੍ਰੋਗਰਾਮ ਸੀ ਇੱਕ। ਫਿਰ ਵੀਰਾ ਪਰਸਨਲੀ ਇੱਕ ਮਿਲਿਆ, ਕਹਿੰਦਾ ਵੀਰੇ ਤੁਹਾਨੂੰ ਸ਼ੋਅ ਫੋਨ ਕਰਦੇ ਸੀ ਜਾਰਡਨ ਤੋਂ। ਮੈਂ ਕਿਹਾ ਹਾਂ ਹਾਂ। ਕਹਿੰਦੇ ਮੈਂ ਸ਼ੋਅ ਕਰਾਉਣਾ ਆ। ਮੈਨੂੰ ਫਿਰ ਲੱਗਾ, ਮੈਂ ਕਿਹਾ ਅੱਛਾ ਸੀਰੀਅਸ ਆ ਯਾਰ। ਫਿਰ ਅਸੀਂ ਗਏ, ਫਿਰ ਵੀਰੇ ਉਹਨਾਂ ਨਾਲ ਗੱਲ ਹੋਈ ਤੇ ਉਹਨਾਂ ਦੇ ਫੈਮਿਲੀ ਚੋਂ ਮੈਨੂੰ ਘਰੇ ਵੀ ਮਿਲਣ ਆਏ। ਫਿਰ ਮਤਲਬ ਫਿਰ ਮੈਨੂੰ ਲੱਗਾ ਕਿ ਯਾਰ ਠੀਕ ਆ ਸੀਰੀਅਸ ਆ। ਤੇ ਫਿਰ ਅਸੀਂ ਸ਼ੋਅ ਕੀਤਾ। ਉਹ ਪਹਿਲਾ ਪੰਜਾਬੀ ਸ਼ੋਅ ਸੀ ਜਿਹੜਾ ਆਪਣੇ ਵੀਰਾਂ ਨੇ ਕਰਾਇਆ ਸੀ ਉੱਧਰ, ਪੰਜਾਬੀ ਵੀਰਾਂ ਨੇ, ਤੇ ਉਹ ਜਾਣ ਦਾ ਸਬੱਬ ਮੈਨੂੰ ਮਿਲਿਆ।
ਤੁਹਾਡਾ ਹੂੰ ਤੇ ਕਿਵੇਂ ਦਾ ਕਿਵੇਂ ਦਾ ਮਾਹੌਲ ਸੀ ਉੱਥੋਂ ਦੀਆਂ ਜਿਹੜੀਆਂ ਜਿਹੜੇ ਉੱਥੋਂ ਦੇ ਵਸਨੀਕ ਸੀਗੇ, ਉਹਨਾਂ ਦਾ ਕਿਵੇਂ ਮਾਹੌਲ ਸੀਗਾ?
ਦੇਖੋ ਉੱਥੇ ਬੜਾ ਕਰਾਇਆ ਤੇ ਆਪਣੇ ਪੰਜਾਬੀ ਵੀਰਾਂ ਨੇ ਸੀ ਸ਼ੋਅ, ਉੱਥੇ ਪਾਕਿਸਤਾਨੀ ਬਹੁਤ ਸੀ ਤੇ ਸ਼੍ਰੀਲੰਕਨ ਬਹੁਤ ਸੀ।
ਹੂੰ। ਅੱਛਾ ਜੀ। ਹੂੰ
ਅਸੀਂ ਉੱਥੇ ਪੰਜਾਬੀ ਗਾਇਆ, ਫਿਰ ਹਿੰਦੀ ਵੀ ਥੋੜਾ ਜਿਹਾ ਗਾਇਆ, ਸ਼੍ਰੀਲੰਕਾ ਵਾਲੇ ਸੀ।
ਹੂੰ
ਤੇ ਮਤਲਬ ਕੁੱਲ ਮਿਲਾ ਕੇ ਆਡੀਅੰਸ ਜਿਹੜੀ ਸੀ ਬਹੁਤ ਪਿਆਰੀ ਸੀ ਉੱਥੇ ਤੇ ਬਹੁਤ ਮਜ਼ਾ ਆਇਆ ਮਤਲਬ ਮੈਨੂੰ ਵੀ।
ਉੱਥੋਂ ਵੀ ਤੁਹਾਨੂੰ ਦੱਸਿਆ ਕਿ ਪੰਜਾਬੀ ਲੋਕਾਂ ਨੇ ਤਾਂ ਤੁਹਾਨੂੰ ਘੇਰਿਆ ਹੀ ਘੇਰਿਆ ਹੈਗਾ, ਜਿਹੜੇ ਉੱਥੋਂ ਦੇ ਲੋਕ ਸੀਗੇ ਉਹਨਾਂ ਦੇ ਵਿੱਚੋਂ ਬੜਾ ਮੁਸ਼ਕਲ ਕੱਢਣਾ ਪੈ ਗਿਆ ਸੀ।
ਆਹ ਸਾਡਾ ਸ਼ੋਅ ਵਧੀਆ ਹੋ ਗਿਆ ਸੀ ਉੱਥੇ। ਜਿਹੜੇ ਸ਼੍ਰੀਲੰਕਨ ਸੀ ਨਾ ਉੱਥੇ ਕੁੜੀਆਂ ਨੇ, ਉਹਨਾਂ ਨੇ ਮੈਨੂੰ ਏਦਾਂ ਹੱਥ ਮਾਰਿਆ, ਕਾਫੀ ਸਟੇਜ ਉੱਚੀ ਸੀ ਤੇ ਉਹ ਰੱਸੀਆਂ ਲੱਗੀਆਂ ਸੀ, ਬਾਉਂਡਰੀ ਬਾਊਂਸਰ ਵੀ ਕਾਫੀ ਸੀ, ਤੇ ਉਹ ਉਹਨਾਂ ਨੇ ਹੱਥ ਸੁੱਟਣ ਲਈ ਇੱਦਾਂ ਕੀਤਾ ਤੇ ਮੈਂ ਸਟੇਜ ਤੋਂ ਥੱਲੇ ਗਿਆ, ਖਿੱਚ ਉਹਨਾਂ ਖਿੱਚ ਲਿਆ।
ਹੂੰ ਜੀ।
ਉਹ ਫਿਰ ਬਾਊਂਸਰਾਂ ਨੇ ਮੈਨੂੰ ਜੱਫੀ ਪਾ ਲਈ, ਉਧਰੋਂ ਉਹ ਖਿੱਚਣ, ਉਧਰੋਂ ਉਹ ਖਿੱਚਣ, ਫਿਰ ਮੈਨੂੰ ਖਿੱਚ ਕੇ ਏਦਾਂ ਮਤਲਬ। ਪਰ ਵਧੀਆ ਲੱਗਦਾ ਆ ਕਿ ਠੀਕ ਆ, ਸਾਨੂੰ ਲੋਕ ਇੰਨਾ ਪਿਆਰ ਕਰਦੇ।
ਜਿਹਦਾ ਇੱਕ ਗੱਲ ਚੋਂ ਗੱਲ ਨਿਕਲ ਆਈ ਕਿ ਹੁਣੇ ਤੁਸੀਂ ਦੱਸਿਆ ਕਿ ਫੋਨ ਦੇ ਉੱਤੇ ਹੀ ਹੋ ਜਾਂਦਾ ਹੈ ਕਿ ਹਾਂਜੀ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕਦੀ ਇਦਾਂ ਵੀ ਹੋਇਆ ਕਿ ਤੁਸੀਂ ਪਹੁੰਚ ਗਏ, ਗਾ ਲਿਆ ਤੇ ਪੇਮੈਂਟ ਭਰ ਗਈ?
ਪੇਮੈਂਟ ਨਹੀਂ, ਇੱਦਾਂ ਠੀਕ ਹੀ ਰਿਹਾ ਵੈਸੇ, ਚੰਗੇ ਸੀ ਬੰਦੇ ਟੱਕਰੇ ਸਾਰੇ।
ਹੂੰ
ਇਦਾਂ ਦਾ ਤੇ ਵੈਸੇ ਐਕਸਪੀਰੀਅੰਸ ਮੇਰਾ ਨਹੀਂ ਰਿਹਾ, ਇਨ ਫਿਊਚਰ ਪਤਾ ਨਹੀਂ ਕਿੱਦਾਂ ਦਾ ਆ।
ਨਹੀਂ, ਉਦਾਂ ਹੁੰਦਾ ਨਾ, ਬੜੇ ਜਣੇ ਕੋਈ ਸੁਣਦੇ ਆ ਕਿ ਫੋਨ ਦੇ ਉੱਤੇ ਸ਼ੋਅ ਬੁੱਕ ਹੋ ਗਿਆ, ਅਸੀਂ ਗਾ ਲਿਆ ਤੇ ਮੁੜ ਕੇ।
ਨਹੀਂ, ਐਕਚੁਅਲੀ ਹਰੇਕ ਦਾ ਆਪੋ ਆਪਣਾ ਐਕਸਪੀਰੀਅੰਸ, ਆਪੋ ਆਪਣਾ ਉਹਨਾਂ ਦੀ ਜਰਨੀ ਆ, ਤੇ ਮੇਰਾ ਠੀਕ ਹੀ ਰਿਹਾ ਇਦਾਂ ਦਾ।
ਹੂੰ ਚਲੋ ਮਨਪ੍ਰੀਤ ਜੀ, ਤੁਸੀਂ ਸਿੰਗਿੰਗ ਦੇ ਨਾਲ ਨਾਲ ਤੁਸੀਂ ਐਕਟਿੰਗ ਤੇ ਡਾਇਰੈਕਸ਼ਨ ਵਾਲੇ ਪਾਸੇ ਵੀ ਕਾਫੀ ਜਿਹੜਾ ਤੁਹਾਡਾ ਹੱਥ ਜਿਹੜਾ ਸਟਰੋਂਗ ਮੈਂ ਸੁਣਿਆ।
ਹਾਂਜੀ, ਉਹ ਐਕਟਿੰਗ ਦਾ ਤੇ ਕੀੜਾ ਚਲੋ ਜਦੋਂ ਅਸੀਂ ਕਾਲਜ ਪੜ੍ਹਦੇ ਸੀ ਉਦੋਂ ਤਾਂ ਥੋੜਾ ਜਿਹਾ ਹੈ ਹੀ ਸੀ।
ਜੀ।
ਬਾਕੀ ਮੈਂ ਅੱਗੇ ਵੀ ਜਿੱਦਾਂ ਦੱਸਿਆ ਕਿ ਮਤਲਬ ਉਹ ਕਰਨ ਕਰਾਉਣ ਵਾਲਾ ਆਪਣੇ ਆਪ ਹੀ ਹੁੰਦਾ ਆ, ਅਕਾਲ ਪੁਰਖ ਕਰਦਾ ਆ, ਤੇ ਬਾਹਲਾ ਮੈਂ ਸੋਚ ਕੇ ਨਹੀਂ ਆਉਂਦਾ।
ਜੀ।
ਮਤਲਬ ਸਿੰਗਿੰਗ ਦਾ ਮੈਨੂੰ ਬਹੁਤ ਸ਼ੌਂਕ ਆ, ਮੇਨ ਫੋਕਸ ਸਿੰਗਿੰਗ ਤੇ ਆ, ਤੇ ਐਜ਼ ਐਨ ਆਰਟਿਸਟ ਉਹ ਕੀੜਾ ਹੁੰਦਾ ਨਾ ਥੋੜਾ ਜਿਹਾ ਅੰਦਰ ਹੀ, ਬਸ ਉਹੀ ਹੈਗਾ ਆ।
ਹੂੰ ਹੂੰ
ਤੇ ਹੁਣੇ ਜਿੱਦਾਂ ਦੋ ਤਿੰਨ ਵੀਡੀਓ ਜਿਹੜੇ ਮੇਰੇ ਲਾਸਟ ਵਾਲੇ ਆ, ਥੋੜਾ ਜਿਹਾ ਮੈਂ ਕੋਸ਼ਿਸ਼ ਕੀਤੀ ਉਹਨਾਂ ਵਿੱਚ।
ਹੂੰ ਮਨਪ੍ਰੀਤ ਜੀ ਦੀ ਸਾਰੀ ਟੀਮ ਦੱਸਦੀ ਹੈ ਕਿ ਜਦੋਂ ਅਸੀਂ ਇਹਨਾਂ ਦੇ ਨਾਲ ਸੈੱਟ ਤੇ ਹੁੰਦੇ ਆ, ਕੈਮਰੇ ਵਾਲਾ ਵੀ ਬੰਦਾ ਇਹਨਾਂ ਨੂੰ ਆਣ ਕੇ ਕਹਿੰਦਾ ਕਿ ਸਰ ਮੈਂ ਤੁਹਾਡੇ ਨਾਲ ਕੰਮ ਕਰਕੇ ਬੜਾ ਕੰਫਰਟ ਆ, ਕਿ ਇਹ ਕੰਮ ਹੀ ਨਹੀਂ ਕਰਨ ਦਿੰਦੇ, ਸਾਰਾ ਆਪ ਹੀ ਖਿੱਚੀ ਜਾਂਦੇ ਨੇ।
ਨਹੀਂ, ਉਹ ਵੀਰੇ ਹੁਣਾਂ ਦਾ ਵੱਡਾਪਨ ਆ, ਉਹ ਸਾਰੇ ਸਾਰੇ ਹੀ ਬਹੁਤ ਮਿਹਨਤੀ ਆ। ਉਹ ਸਿਰਫ ਉਹ ਕੀ ਕਹਿੰਦੇ ਕਿ ਮੈਨੂੰ ਥੋੜਾ ਜਿਹਾ ਉਹ ਦੇ ਦਿੰਦੇ ਆ, ਕ੍ਰੈਡਿਟ ਦੇ ਦਿੰਦੇ ਆ, ਸਾਰੇ ਹੀ ਮਿਹਨਤੀ ਆ।
ਜੀ।
ਐਕਚੁਅਲੀ ਟੀਮ ਦੇ ਨਾਲ ਮੈਂ ਆ।
ਜਿਹੜਾ ਕਸ਼ਮੀਰ ਵਾਲਾ ਕਨਸੈਪਟ ਸੀਗਾ ਉਹ ਬੜਾ ਡਿਫਰੈਂਟ ਸੀਗਾ।
ਹਾਂਜੀ
ਇੱਕ ਪੰਜਾਬੀ ਬੰਦੇ ਨੂੰ ਕਸ਼ਮੀਰੀਆਂ ਦੀ ਲੈਂਗੁਏਜ, ਜਿੱਦਾਂ ਆਪਾਂ ਪਿਓਰ ਮਾਝੇ ਵਾਲੀ ਪੰਜਾਬੀ ਬੋਲਦੇ, ਤੁਹਾਡੇ ਉਹਦੇ ਵਿੱਚ ਡਾਇਲੋਗ ਸੀਗੇ, ਉਹ ਬੜਾ ਤੁਸੀਂ ਉਹਨਾਂ ਉਹਨਾਂ ਦੀ ਭਾਸ਼ਾ ਦੇ ਵਿੱਚ ਹੀ ਢਲ ਗਏ ਤੁਸੀਂ।
ਹਾਂਜੀ, ਹਾਂ, ਉਹ ਤੁਸੀਂ ਨਾ ਆਪਕੋ ਤੋ ਅੱਲਾ ਵੀ ਮਾਫ ਨਹੀਂ ਕਰੇਗਾ।
ਹਾਂ
ਉਹ ਐਕਚੁਅਲੀ ਮੇਰਾ ਔਰ ਮੇਰੇ ਅਸੀਂ ਜ਼ਲੀਲ ਗਾਣਾ ਕੀਤਾ ਸੀ ਕਸ਼ਮੀਰ ਵਿੱਚ, ਤੇ ਬੰਬੇ ਤੋਂ ਅਭਿਸ਼ੇਕ ਮਜੂਮਦਾਰ ਜੀ ਪ੍ਰੋਡਿਊਸਰ ਸੀ, ਮਿਊਜ਼ਿਕ ਡਾਇਰੈਕਟਰ ਸੀ, ਉਹਨਾਂ ਨਾਲ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਕਿ ਕਰਨਾ, ਤੇ ਅਸੀਂ ਪਲਾਨ ਕੀਤਾ ਕਸ਼ਮੀਰ।
ਜੀ ਜੀ।
ਡਾਇਰੈਕਟਰ ਸੀ ਮੇਰਾ ਵੀਰ ਗੈਰੀ ਗਿੱਲ।
ਅੱਛਾ ਜੀ।
ਅੱਛਾ, ਹੁਣ ਗੈਰੀ ਨਹੀਂ ਤੇ ਮੈਂ ਬਹੁਤ ਅਸੀਂ ਸੋਚਿਆ, ਗੈਰੀ ਦਾ ਵੀ ਬੜਾ ਮਜ਼ੇਦਾਰ ਕਿੱਸਾ ਦੱਸਦਾ ਮੈਂ।
ਹੂੰ
ਗੈਰੀ ਗਿੱਲ ਜਿਹੜਾ ਸੀ ਉਹ ਡਾਇਰੈਕਟਰ, ਅਸੀਂ ਵੀਰੇ ਨੇ ਬੜਾ ਅਸੀਂ ਪਲੈਨਿੰਗ ਕਿ ਇੱਦਾਂ ਇੱਦਾਂ ਕਰਾਂਗੇ, ਅਸੀਂ ਨਾ ਕਨਸੈਪਟ ਡਿਸਕਸ ਕੀਤਾ, ਬੜਾ ਵਧੀਆ ਸੀ। ਤੇ ਅਸੀਂ ਪਹੁੰਚ ਗਏ ਜੀ ਉੱਥੇ, ਸ਼ੂਟ ਕੀਤਾ, ਅਸੀਂ ਸਾਰੀ ਟੀਮ ਪਹੁੰਚ ਗਏ। ਗੈਰੀ ਦਾ ਸ਼ੂਟ ਚੱਲ ਰਿਹਾ ਸੀ, ਗੈਰੀ ਕਹਿੰਦਾ ਵੀਰੇ ਤੁਸੀਂ ਪਹੁੰਚੋ, ਨੈਕਸਟ ਡੇ ਮੈਂ ਫਲਾਈਟ ਤੇ ਆਉਣਾ। ਅਸੀਂ ਅਸੀਂ ਪਹੁੰਚ ਗਏ, ਸਾਰੀ ਟੀਮ, ਮਾਡਲ ਵੀ ਪਹੁੰਚ ਗਏ, ਵਰਸ਼ਾ ਜੀ ਉਹਨਾਂ ਨੇ ਫੀਮੇਲ ਲੀਡ ਕੀਤਾ ਜਿਨ੍ਹਾਂ ਨੇ, ਸਾਰੇ ਪਹੁੰਚ ਗਏ।
ਜੀ
ਅੱਛਾ, ਗੈਰੀ ਹੁਣੀ ਉੱਥੇ ਫੋਨ ਆ ਗਿਆ ਰਾਤ ਨੂੰ ਕਿ ਉਹਨਾਂ ਦੇ ਇਨਫੈਕਸ਼ਨ ਹੋ ਗਈ ਪੇਟ 'ਚ ਜ਼ਿਆਦਾ, ਕਿਉਂਕਿ ਦਸ ਦਿਨ ਤੋਂ ਸ਼ੂਟ ਚੱਲ ਰਿਹਾ ਸੀ ਉਹਦਾ I think Goa.
ਜੀ
ਤੇ ਉਹ ਜਦੋਂ ਪਹੁੰਚੇ ਤੇ ਕਹਿੰਦੇ ਵੀਰੇ ਮੈਨੂੰ ਤਾਂ ਐਡਮਿਟ ਕਰ ਲਿਆ। ਇਨਫੈਕਸ਼ਨ ਦਾ ਜਦੋਂ ਮੈਂ ਸੁਣਿਆ, ਮੈਂ ਥੋੜੀ ਜਿਹੀ ਟੈਨਸ਼ਨ 'ਚ ਵੀ ਆ ਗਿਆ। ਮੈਂ ਕਿਹਾ ਯਾਰ ਸ਼ੂਟ ਕਿੱਦਾਂ ਕਰਾਂਗੇ? ਐਨੀਵੇ ਮੈਂ ਕਿਹਾ ਤੁਸੀਂ ਆਪਣਾ ਪਹਿਲਾਂ ਟ੍ਰੀਟਮੈਂਟ ਕਰੋ ਵੀਰੇ। ਤੇ ਐਡਮਿਟ ਕਰ ਲਿਆ ਵੀਰੇ ਨੂੰ ਉੱਥੇ ਹਸਪੀਟਲ, ਤੇ ਫਿਰ ਅਸੀਂ ਉੱਥੇ ਹੀ, ਮਤਲਬ ਸਾਡਾ ਜਿਹੜਾ ਦੋ ਦਿਨ ਦਾ ਸ਼ੂਟ ਸੀ ਉਹ ਸਾਡਾ ਚਾਰ ਦਿਨ ਦਾ ਹੋ ਗਿਆ।
ਹੂੰ।
ਤੇ ਆਬਵੀਅਸਲੀ ਫਿਰ ਕੈਮਿਸਟਰੀ ਜਿਹੜੀ ਮੇਰੀ ਉਹ ਗੈਰੀ ਨਾਲ ਸੀ ਹਨਾ, ਵਧੀਆ ਐਜ਼ ਅ ਡਾਇਰੈਕਟਰ, ਤੇ ਉਹ ਫਿਰ ਅੰਸ਼ੂ ਠੀਕ ਸੀ, ਵਧੀਆ ਮੁੰਡਾ ਸੀ, ਪਰ ਉਹ ਥੋੜਾ ਜਿਹਾ ਫਿਰ ਮੈਨੂੰ ਵੀ ਦੱਸਣਾ ਪਿਆ।
ਜੀ।
ਤੇ ਉੱਥੇ ਡਾਇਰੈਕਟਰ ਜਿਹੜਾ ਗੈਰੀ ਤਾਂ ਫੋਨ ਤੇ ਸੀ ਆਨਲਾਈਨ, ਗੈਰੀ ਵਿਚਾਰਾ ਹਸਪੀਟਲ ਪਿਆ ਵੀਡੀਓ ਕਾਲ ਤੇ ਡਾਇਰੈਕਸ਼ਨ ਦੇ ਰਿਹਾ ਸਾਨੂੰ ਕਿੱਦਾਂ ਕਰ ਲਓ, ਇਦਾਂ ਕਰ ਲਓ, ਫਰੇਮ ਇਦਾਂ ਇਦਾਂ।
ਜੀ।
ਉੱਥੇ ਮੈਂ ਵੀ ਆਪਣਾ ਉਹਨੂੰ ਸਮਝਾ ਕੇ ਕਿ ਯਾਰ ਇਦਾਂ ਇਦਾਂ ਸ਼ਾਟ ਇਦਾਂ, ਕਿਉਂਕਿ ਆਬਵੀਅਸਲੀ ਮੇਰਾ ਔਰ ਗੈਰੀ ਦਾ ਸੀ ਕਨਸੈਪਟ, ਤੇ ਮੈਨੂੰ ਦੱਸਦਾ ਸੀ ਕਿ ਇਦਾਂ ਸ਼ਾਟ ਆ, ਇਦਾਂ ਇਦਾਂ ਕਰਕੇ।
ਜੀ।
ਫਿਰ ਮੈਂ ਕੱਟ ਉੱਤੇ ਪਰਫਾਰਮ ਕਰਦਾ ਸੀ, ਤੇ ਕਮਲ ਜਿਹੜਾ ਸੀ ਮੇਕਅਪ ਤੇ ਉਹ ਵੀ ਖਿਆਲ ਰੱਖ ਰਿਹਾ ਆ, ਤੇ ਜਿਹੜਾ ਮੁੰਡਾ ਆਪਣਾ ਸੰਘਾ ਸੀ ਉਹ ਵੀ ਖਿਆਲ ਰੱਖਣ ਡਿਆ ਆ ਉੱਥੇ, ਅੰਸ਼ੂ ਵੀ, ਮਤਲਬ ਸਾਰੀ ਟੀਮ ਨੇ ਅਸੀਂ ਰਲ ਮਿਲ ਕੇ ਉਹ ਸ਼ੂਟ ਕੀਤਾ ਤੇ ਬਾਬਾ ਜੀ ਨੇ ਕਿਰਪਾ ਕੀਤੀ, ਵਧੀਆ ਹੋ ਗਿਆ।
ਹੂੰ। ਹੂੰ। ਜੀ। ਜਦੋਂ ਟੀਮ ਮੈਂਬਰਸ ਵਧੀਆ ਹੋਣ ਨਾ, ਉਦੋਂ ਸਾਰਾ ਕੁਝ ਹੀ ਮਤਲਬ ਜਿਹੜਾ ਬੜਾ ਸੋਹਣਾ ਹੋ ਜਾਂਦਾ।
ਹਾਂਜੀ,
ਤੇ ਦੂਜਾ ਜਿਹੜਾ ਮੇਨ ਬੰਦਾ ਹੋਵੇ ਨਾ, ਜੋ ਉਹਦੇ ਚ ਐਟੀਟਿਊਡ ਨਾ ਨਾ ਹੋਵੇ, ਫਿਰ ਹੀ ਟੀਮ ਜਿਹੜੀ ਆ ਬੜੇ ਤੁਹਾਡੇ ਤੁਹਾਡੇ ਨਾਲ ਦਿਲੋਂ ਕੰਮ ਕਰਨ।
ਐਗਜ਼ੈਕਟਲੀ, ਵਧੀਆ। ਹਾਂ, ਨਹੀਂ ਇਦਾਂ ਤਾਂ ਵਧੀਆ ਸੀ ਬੜੀ ਕਿ ਸਾਰੀ ਟੀਮ ਬਹੁਤ ਵਧੀਆ ਆ, ਕਿਸੇ ਨੇ ਐਟੀਟਿਊਡ ਨਾਲ ਕੰਮ ਨਹੀਂ ਕੀਤਾ।
ਜੀ।
ਤੇ ਜਿੱਥੇ ਐਟੀਟਿਊਡ ਹੋ ਜੇ ਨਾ ਉੱਥੇ ਕੰਮ ਬਣਦੇ ਨਹੀਂ, ਫਿਰ ਉੱਥੇ ਈਗੋ ਆ ਜਾਂਦੀ ਹੈ, ਤੇ ਜਦੋਂ ਈਗੋ ਆ ਜਾਂਦੀ ਹੈ ਤੇ ਫਿਰ ਆਬਵੀਅਸਲੀ ਕੰਮ ਕਿੱਥੇ ਬਣਨੇ।
ਬਣਦੇ ਨਹੀਂ। ਜੀ। ਉਹ ਬੜਾ ਫਰਕ ਪੈ ਜਾਂਦਾ ਇਸ ਚੀਜ਼।
ਬਿਲਕੁਲ।
ਮਾਝਾ ਮਾਝਾ ਬਹੁਤ ਕਰਾਈ ਅੱਜ ਕੱਲ੍ਹ।
<laughs> ਮਾਝਾ ਮਾਝਾ ਸਾਰਿਆਂ ਨੇ ਮਾਝੇ ਵਾਲਿਆਂ ਨੇ ਕਰਾਈ ਆ, ਤੇ ਥੋੜੇ ਥੋੜੇ ਵਿਗੜੇ ਤੇ ਬਹੁਤੇ ਬਹੁਤੇ ਸਾਊ ਆ, ਮਾਝੇ ਵਾਲੇ ਪਾਊ ਮਾਝੇ ਵਾਲੇ।
ਮਾਝੇ ਵਾਲੇ ਤਾਂ ਮਾਝੇ ਵਾਲੇ ਭਾਊ ਬੜਾ ਕੈਚੀ ਜਿਹੀ ਲਾਈਨ ਆ ਯਾਰ।
ਆਹੋ ਹਾਂ, ਉਹ ਵੀ ਗਾਣਾ ਵਧੀਆ ਸੀ, ਵਧੀਆ ਚੱਲ ਗਿਆ ਉਹ ਵੀ ਗਾਣਾ, ਸਾਰੇ ਬਹੁਤ ਪਿਆਰ ਦਿੰਦੇ ਉਸ ਗਾਣੇ ਨੂੰ।
ਹੂੰ। ਨਹੀਂ, ਆਪਣੇ ਇਲਾਕੇ ਨੂੰ, ਆਪਣੀ ਭਾਸ਼ਾ ਨੂੰ ਬੜਾ ਵਧੀਆ ਪ੍ਰਮੋਟ ਕੀਤਾ ਸਾਰਿਆਂ ਨੇ।
ਨਹੀਂ ਸਹੀ ਗੱਲ ਆ, ਤੇ ਕਰਨਾ ਵੀ ਚਾਹੀਦਾ ਆ, ਠੀਕ ਆ।
ਕਰਨਾ ਨਹੀਂ ਜੀ, ਇਹ ਬੜੀ ਸੋਹਣੀ ਗੱਲ ਆ। ਜੇ ਪਹਿਲਾਂ ਬਲੇਮ ਲੱਗਦਾ ਹੁੰਦਾ ਸੀ ਕਿ ਸਿੰਗਰਾਂ ਨੇ ਪੱਗਾਂ ਲਵਾਤੀਆਂ, ਸਿੰਗਰਾਂ ਨੇ ਪੱਗਾਂ ਬੰਨ੍ਹਣੀਆਂ ਸ਼ੁਰੂ ਕਰ ਦਿੱਤੀਆਂ, ਦੁਬਾਰਾ ਪੱਗਾਂ ਦਾ ਦੌਰ ਆ ਗਿਆ।
ਹਾਂਜੀ, ਵੇਖੋ ਆਪਣੇ ਬਜ਼ੁਰਗਾਂ ਨੂੰ ਅੱਗੇ ਲੈ ਕੇ ਆਉਣਾ ਜਾਂ ਆਪਣੇ ਬਜ਼ੁਰਗਾਂ ਨੇ ਜਿਹੜੀਆਂ ਅਹ ਇੱਥੋਂ ਤੱਕ ਬਣਾਇਆ ਹੈ ਸਾਡੇ ਲਈ, ਉਹਨੂੰ ਅੱਗੇ ਲੈ ਕੇ ਆਉਣਾ ਚੰਗੀ ਗੱਲ ਆ, ਲੈ ਕੇ ਵੀ ਆਉਣਾ ਚਾਹੀਦਾ ਆ।
ਜੀ।
ਤੇ ਮਾਝੇ ਵਾਲਿਆਂ ਦੀਆਂ ਬੜੀਆਂ ਕੁਰਬਾਨੀਆਂ ਆ ਤੇ ਉਹ ਅੱਗੇ ਵੀ ਆਉਣੀਆਂ ਚਾਹੀਦੀਆਂ ਆ।
ਜੀ। ਬਹੁਤ ਜੀ ਬਹੁਤ।
ਤੇ ਸਾਰੇ ਸਿੰਗਰਾਂ ਨੇ ਨਹੀਂ, ਜਿੰਨੇ ਵੀ ਆਪੋ ਆਪਣੇ ਫੀਲਡ 'ਚ ਨੇ, ਸਾਰਿਆਂ ਨੇ ਮਾਝੇ ਵਾਲਿਆਂ ਨੇ ਮੱਲਾਂ ਮਾਰੀਆਂ, ਵਧੀਆ ਚੱਲਦੇ ਆ ਹੁਣ।
ਚਲੋ, ਤੁਸੀਂ ਕਹਿੰਦੇ ਵੀ ਬੜਾ ਤਗੜਾ ਕਿੱਸਾ ਹੋ ਚੱਲਿਆ ਸੀਗਾ ਰੀਸੈਂਟਲੀ, ਤੁਸੀਂ ਨਦੀ 'ਚ ਡਿੱਗ ਪਏ ਲੱਗੇ ਹੋ।
ਇੰਨੀ ਸਟੱਡੀ ਇੰਨੀ ਸਟੱਡੀ ਕਿੱਥੋਂ ਕੀਤੀ ਮੇਰੇ ਬਾਰੇ?
ਨਹੀਂ, ਨਦੀ ਵਾਲਾ ਕੀ ਕਿੱਸਾ ਸੀਗਾ ਜੀ?
ਨਦੀ ਵਾਲਾ ਕੁਛ ਨਹੀਂ, ਮੈਂ ਔਰ ਮੇਰਾ ਜਿਮ ਟ੍ਰੇਨਰ ਅਸੀਂ ਵੀਰੇ ਹੁਣੀ
ਸੱਚੀ ਡਿੱਗੇ ਹੋਏ ਜਾਂ ਮਤਲਬ ਹਾਸੇ ਮਜ਼ਾਕ 'ਚ ਹੀ ਗੱਲਾਂ ਚੱਲਦੀਆਂ?
ਸੱਚੀ ਡਿੱਗ ਗਏ। ਹੁਣ ਹਾਸਾ ਮਜ਼ਾਕ ਕੌਣ ਕਰਦਾ ਉੱਥੇ ਨਦੀ ਨਾਲ?
ਮੈਂ ਕਿਹਾ ਸ਼ਾਇਦ ਕਿ ਹਾਂ।
ਨਹੀਂ ਨਹੀਂ, ਅਸੀਂ ਐਕਚੁਅਲੀ ਕੀ ਜਿਮ ਲਾ ਕੇ ਆਏ ਤੇ ਸ਼ਾਮ ਨੂੰ, ਤੇ ਮੁੰਡਾ ਜਿਹੜਾ ਵੀਰ ਮੇਰਾ ਮੈਨੇਜ ਕਰਦਾ ਮੈਨੂੰ ਚੰਦਨ, ਚੰਦਨ ਕਹਿੰਦਾ ਭਾਜੀ ਅੱਜ ਜਾਣਾ ਆ, ਮੈਕਲੋਡਗੰਜ ਚੱਲੇ ਸੀ।
ਹੂੰ। ਜੀ।
ਮੈਂ ਕਿਹਾ ਚੱਲ ਚੱਲਦੇ ਆ।
ਹੂੰ।
ਸਾਡੇ ਜਿਮ ਟ੍ਰੇਨਰ ਤੇ ਇੱਕ ਮੁੰਡਾ ਹੋਰ ਸੀ ਵੀਰਾਂ ਨਾਲ, ਅਸੀਂ ਕਿਹਾ ਚਲੋ ਚੱਲਦੇ ਆ ਘੁੰਮਣ। ਅਸੀਂ ਮਤਲਬ ਰਾਤ ਨੂੰ ਨਿਕਲ ਗਏ, ਸਾਨੂੰ ਥੋੜਾ ਜਿਹਾ ਕਿ ਚੰਦਨ ਡਰਾਈਵ ਕਰਦਾ ਸੀ ਤੇ ਸਾਨੂੰ ਨੀਂਦ ਵੀ ਆ ਗਈ, ਕਿ ਚੱਲ ਰੋਕ ਲਾ ਸੌਂ ਜਾਂਦੇ ਆ।
ਜੀ। ਹੂੰ।
ਆਪਾਂ ਗੱਡੀ 'ਚ ਹੀ ਸੌਂ ਗਏ ਦੋ ਚਾਰ ਘੰਟੇ।
ਹੂੰ। ਹੂੰ।
ਤੇ ਅਸੀਂ ਜਦੋਂ ਥੋੜ੍ਹੀ ਜਿਹੀ ਚਲਾਈ ਗੱਡੀ, ਅਰਲੀ ਅਸੀਂ ਉੱਠੇ ਪੰਜ ਵਜੇ, ਹੁਣ ਅੱਧਾ ਕੁ ਨੀਂਦ ਵਿੱਚ, ਤੇ ਕੋਚ ਸਾਹਿਬ ਵੀ ਉੱਠੇ।
ਜੀ।
ਅਸੀਂ ਨਾ ਥੱਲੇ ਨਦੀ ਬਹੁਤ ਜ਼ਿਆਦਾ ਫਲੋ ਸੀ, ਇੱਕ ਤਾਂ ਇੱਕ ਤਾਂ ਸੁਸਤੀ ਪਈ ਸੀ, ਤੇ ਅਸੀਂ ਥੱਲੇ ਉਤਰੇ, ਨਦੀ ਦੇ ਪੱਥਰ ਬਹੁਤ ਵੱਡੇ ਵੱਡੇ, ਅੱਛਾ ਫਲੋ ਵੀ ਬਹੁਤ ਤੇਜ਼ ਨਦੀ ਦਾ, ਤੇ ਉਧਰੋਂ ਅਸੀਂ ਨੀਂਦ ਵਿੱਚ, ਅਸੀਂ ਫਰੈਸ਼ ਫਰੁਸ਼ ਹੋ ਕੇ ਮਾੜਾ ਜਿਹਾ ਤੇ ਛਿੱਟੇ ਮਾਰਨ ਲੱਗੇ ਅੱਖਾਂ ਦੇ।
ਹੂੰ ਹੂੰ ਜੀ।
ਪਹਿਲਾਂ ਤਾਂ ਕੋਚ ਸਾਹਿਬ ਨੇ ਮਾਰ ਲਏ, ਉਹ ਤਾਂ ਬੜਾ ਪੈਰ ਜਿਹਾ ਟਿਕਾ ਕੇ ਤੇ ਹੋ ਗਏ। ਅੱਛਾ ਮੈਂ ਜ਼ਿਆਦਾ ਥੋੜਾ ਸੁਸਤੀ ਜਿਹੀ ਸੀ, ਮੈਂ ਵੀ ਜਿੱਦਾਂ ਹੀ ਪੈਰ ਰੱਖ ਕੇ ਆਉਣ ਲੱਗਾ, ਮੈਂ ਇੱਕ ਪੈਰ ਨਦੀ 'ਚ, ਇੱਕ ਬਾਜੀ ਪੂਰੀ ਪਿੱਲ ਗਈ।
ਹੂੰ
ਮਤਲਬ ਹੁੰਦਾ ਨਾ ਜਿੱਦਾਂ ਵਾਸ਼ਿੰਗ ਮਸ਼ੀਨ 'ਚ ਨਹੀਂ ਗੇੜਾ ਵੱਜਦਾ, ਉਹ ਮਤਲਬ ਮੇਰਾ ਇਦਾਂ ਹੋ ਗਿਆ ਪੂਰਾ ਗੇੜਾ ਵੱਜ ਕੇ ਵਾਲ ਵੂਲ ਭਿੱਜ ਕੇ ਮੈਂ ਤਾਂਹ ਨੂੰ ਉਹ ਵੱਡੇ ਪੱਥਰ ਨੂੰ ਜੱਫੀ ਪਾ ਲਈ।
ਅੱਛਾ। ਹੂੰ ਹੂੰ
ਹੁਣ ਚੰਦਨ ਹੁਣੀ ਆਪਣੀ ਫੋਟੋਆਂ ਸੈਲਫੀਆਂ ਲੈ ਰਹੇ ਫੀਲਿੰਗ 'ਚ, ਉਹਨੂੰ ਤਾਂ ਸੁਣਿਆ ਹੀ ਨਾ ਮੈਂ ਕਿੱਥੇ ਗਿਆ।
ਹੂੰ
ਕੋਚ ਸਾਹਿਬ ਆਪਣਾ ਮੂੰਹ ਧੋ ਕੇ ਪਿੱਛਾ ਕਰਕੇ ਵਾਲ ਸੈੱਟ ਕਰ ਰਹੇ, ਤੇ ਉਹਨਾਂ ਨੇ ਅਚਾਨਕ ਵੇਖਿਆ, ਕਹਿੰਦੇ ਭਾਜੀ ਭਾਜੀ ਹੁਣੀ ਹੈ ਹੀ ਨਹੀਂ ਉੱਥੇ, ਭਾਜੀ ਹੁਣੀ ਥੱਲੇ ਜੱਫਾ ਪਾਇਆ ਪੱਥਰ ਨੂੰ।
ਭਾਈ। ਅੱਛਾ ਜੀ।
ਅੱਛਾ ਪੈਰ ਮੇਰੇ ਪੂਰੇ ਨਦੀ 'ਚ ਚੱਲਦੇ ਆ, ਤੇ ਫਿਰ ਉਹਨਾਂ ਵੇਖਿਆ, ਭੱਜ ਕੇ ਉਹਨਾਂ ਫੜਿਆ ਤੇ ਚਲੋ ਬਚਾਅ ਹੋ ਗਿਆ।
ਹੂੰ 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 ਨਹੀਂ, ਹੁਣ ਤੇ ਆਪਾਂ ਬੜੇ ਹੱਸ ਕੇ ਇਹ ਚੀਜ਼ ਦੀ ਸੱਚੀ ਗੱਲ ਕਰ ਰਹੇ, ਪਰ ਉਦੋਂ ਉਦੋਂ ਜਦੋਂ ਜਿੰਨਾ ਭਾਣਾ ਵਾਪਰਿਆ ਹੋਵੇ ਉਦੋਂ
ਨਹੀਂ ਸੀਰੀਅਸਲੀ ਮੈਨੂੰ ਨਹੀਂ, ਮੇਰੇ ਨਾਲ ਕੀ ਛੱਡੋ, ਸਾਨੂੰ ਚਾਰ ਜਣਿਆਂ ਨੂੰ ਇੱਕ ਘੰਟਾ ਗੱਲ ਹੀ ਨਹੀਂ ਆਈ ਕਿ ਕੀ ਬਣ ਜਾਣਾ।
ਨਹੀਂ ਹੁੰਦਾ ਜੀ ਇਹ ਚੀਜ਼ ਦਾ।
ਨਹੀਂ ਸੀਰੀਅਸਲੀ ਉਹ ਡੇਂਜਰਸ ਸੀ, ਉੱਥੇ ਨਦੀ ਬਹੁਤ ਤੇਜ਼ ਸੀ, ਤੇ ਸਾਡੀ ਬੇਵਕੂਫੀ ਲਾ ਲਓ ਜਾਂ ਪਤਾ ਨਹੀਂ ਕੀ ਸੀ, ਕੀ ਸਮਾਂ ਮਾੜਾ ਲਾ ਲਓ, ਤੇ ਬਾਕੀ ਫਿਰ ਵੀ ਪ੍ਰਮਾਤਮਾ ਨੇ ਸਾਨੂੰ ਬਚਾ ਲਿਆ।
ਹੂੰ ਚਲੋ ਵਧੀਆ। ਮਨਪ੍ਰੀਤ ਜੀ, ਜਿੰਨੇ ਵੀ ਨਵੇਂ ਪੁਰਾਣੇ ਸਿੰਗਰ ਫਿਲਮਾਂ ਵੱਲ ਨੂੰ ਵੱਧ ਰਹੇ ਨੇ, ਤੁਹਾਡਾ ਫਿਲਮਾਂ ਨੂੰ ਲੈ ਕੇ ਕੀ ਵਿਚਾਰ?
ਹਾਂਜੀ, ਵਿਚਾਰ ਵਧੀਆ ਆ, ਮੌਕਾ ਮਿਲੂਗਾ ਜ਼ਰੂਰ ਕਰਾਂਗੇ ਆਬਵੀਅਸਲੀ, ਲੱਭੇ ਵੀ ਤਾਂ ਹੀ।
ਮਿਲਿਆ ਹੀ ਨਹੀਂ ਜੀ ਹਲੇ।
ਨਹੀਂ ਹਾਲੇ ਕਿਸੇ ਦੀ ਨਿਗਾਹ ਹੀ ਨਹੀਂ ਪਈ ਮੇਰੇ ਵੱਲ, ਤੇ ਵੇਟ ਕਰਦਾ ਮੈਂ, ਜਦੋਂ ਪਊਗੀ ਉਦੋਂ ਕਰਾਂਗੇ ਕੰਮ।
ਜਿੰਨੇ ਸੋਹਣੇ ਤੁਸੀਂ ਕਨਸੈਪਟ ਕਰ ਰਹੇ ਹੋ।
ਹੋਪਫੁਲੀ ਮੈਂ ਇਸੇ ਲਈ ਸ਼ਾਇਦ ਆਪਣੇ ਕੀੜੇ ਕੱਢਣੇ ਆ ਵੀਡੀਓ ਰਾਹੀਂ, ਤੇ ਹੋਪਫੁਲੀ ਕੋਈ ਮੈਨੂੰ ਚੰਗੀ ਟੀਮ ਮਿਲੀ ਤਾਂ ਮੈਂ ਜ਼ਰੂਰ ਕਰੂੰਗਾ, ਔਰ ਮੈਂ ਪੂਰੇ ਮਿਹਨਤ ਨਾਲ ਕਰੂੰਗਾ ਉਸ ਚੀਜ਼ ਨੂੰ।
ਤੁਸੀਂ ਸੁਣਿਆ ਕਿ ਮੇਕਅਪ ਦਾ ਵੀ ਨਾ ਆਪ ਸੈੱਟ ਦੇ ਉੱਤੇ ਬੜਾ ਖਿਆਲ ਰੱਖਦੇ ਹੋ ਕਿ ਜਿੱਥੇ ਆ ਹੁਣ ਤੁਸੀਂ ਇੱਥੋਂ ਤੱਕ ਵਰਕ ਕੀਤਾ ਕਿ ਦੰਦਾਂ ਤੱਕ ਉਹ ਆਪਣੀ ਕਿੰਨਾ ਗੰਦੇ ਕਰਨੇ ਉਹਨਾਂ ਨੂੰ, ਕਿਵੇਂ ਵਿਖਾਉਣਾ, ਉਹ ਢਾਲਣਾ ਕਿਵੇਂ ਉਸ ਚੀਜ਼ ਨੂੰ ਸਕੂਨ ਦੇ ਵਿੱਚ।
ਹਾਂ, ਉਹ ਸਾਡਾ ਸਾਡਾ ਸਕੂਨ ਗਾਣਾ ਆਇਆ ਸੀ, ਸਕੂਨ ਗਾਣਾ, ਉੱਠ ਦਿਲਾ ਚੱਲ ਢੂੰਡਣ ਚੱਲੀਏ ਜਿੱਥੇ ਮਿਲ ਜਾਵੇ ਦਿਲ ਨੂੰ ਸਕੂਨ।
ਜੀ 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 ਜੀ
ਉਹ ਉਹ ਵੀ ਅਸੀਂ ਸਟੋਰੀ ਪਹਿਲਾਂ ਕਰ ਲਈ ਸੀ। ਇੱਕ ਨਾ ਅਸੀਂ ਪਾਰਟ ਕਰਨਾ ਸੀ, ਸਾਨੂੰ ਲੱਗਾ ਕਿ ਯਾਰ ਅਸੀਂ ਸੋਚ ਸੋਚ ਕੇ ਅਸੀਂ ਗਏ ਨਹੀਂ ਕੀ ਕਰਨਾ ਆ।
ਹੂੰ ਹੂੰ
ਗੈਰੀ, ਮੈਂ ਔਰ ਮੇਰੀ ਟੀਮ ਵਧੀਆ ਹੈ, ਗੈਰੀ ਤੇ ਮੇਕਅਪ ਤੇ ਕਮਲ ਵੀਰਾ, ਅਸੀਂ ਤਿੰਨੇ ਜਾਣੇ ਇੱਕ ਨਾ ਸ਼ਾਰਟ ਕਰਨਾ ਸੀ ਕਿ ਇੱਦਾਂ ਇੱਦਾਂ ਬੰਦਾ, ਮਤਲਬ ਉਹਦਾ ਸਟੋਰੀ ਇਹ ਸੀ ਕਿ ਬੰਦਾ ਸਾਰੀ ਉਮਰ ਆਪਣੀਆਂ ਜ਼ਿੰਮੇਵਾਰੀਆਂ ਤੋਂ ਜਾਂ ਆਪਣੀ ਫੈਮਿਲੀ ਤੋਂ, ਆਪਣੀ ਪ੍ਰੋਫੈਸ਼ਨਲ ਪਰਸਨਲ ਲਾਈਫ ਤੋਂ ਇੰਨਾ ਫੈਡ ਅਪ ਹੋ ਜਾਂਦਾ ਕਿ ਆਪਣਾ ਸਕੂਨ ਲੱਭਣ ਲਈ ਤੁਰ ਪੈਂਦਾ ਹੈ।
ਜੀ। ਹੂੰ
ਤੇ ਉਹ ਸਾਰੀ ਉਮਰ ਕਰਦੇ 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 ਲਾਸਟ ਮੂਮੈਂਟ ਤੱਕ ਕਿੱਦਾਂ ਪਹੁੰਚਦਾ, ਸਕੂਨ ਵਿਖਾਉਣਾ ਸੀ ਉਹਨੂੰ ਕਿ ਉਹ ਲੱਭਦਾ ਸਕੂਨ।
ਜੀ
ਤੇ ਉਸੇ ਚੱਕਰ 'ਚ ਅਸੀਂ ਚੱਲ ਗਏ ਕਿ ਇੱਕ ਸ਼ਾਟ ਇਦਾਂ ਦਾ ਬਣਾਉਂਦੇ ਆ ਕਿ ਬੰਦਾ ਜਵਾਨੀ ਤੋਂ ਲੈ ਕੇ ਆਪਣੀ ਵਾਈਫ ਛੱਡ ਗਈ, ਪ੍ਰੋਫੈਸ਼ਨਲੀ ਤੰਗ ਗਿਆ, ਉਹ ਪਹਾੜਾਂ 'ਚ ਨਿਕਲ ਜਾਂਦਾ ਹੈ। ਉਹ ਫਿਰ ਲਾਸਟ ਮੂਮੈਂਟ ਅਸੀਂ ਕੀ ਸੋਚਿਆ, ਅੱਛਾ ਮੈਂ ਇੰਸਪਾਇਰ ਹੋਇਆ ਸੀ, ਉਹ ਮੂਵੀ ਆਈ ਸੀ ਨਾ ਜਿਹਦੇ 'ਚ ਉਹ ਨਵਾਜ਼ੁਦੀਨ ਸਿੱਦੀਕੀ ਉਹ ਬਣਿਆ ਸੀ ਜਿਹਦੇ ਵਿੱਚ ਪੱਥਰ ਕੱਟਦਾ ਆ।
ਹੂੰ ਜੀ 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 ਹਾਂ।
ਮੈਂ ਉਹ ਐਕਚੁਅਲੀ ਉਹ ਨਵਾਂ ਨਵਾਂ ਕਲਿੱਪ ਵੇਖਿਆ ਸੀ, ਮੇਰੇ ਦਿਮਾਗ 'ਚ ਉਹ, ਅਸੀਂ ਉੱਥੋਂ ਹੀ ਡੰਡਾ ਫੜਿਆ, ਉਹਨੂੰ ਟਾਕੀਆਂ ਟੂਕੀਆਂ ਬਲੇਡ ਕੇ, ਫਿਰ ਵਾਲ ਚਿੱਟੇ ਕਰਕੇ, ਈਵਨ ਕਿ ਮੈਂ ਦੰਦ ਵੀ, ਮੈਂ ਕਿਹਾ ਨਹੀਂ ਉਹ ਲੱਗਣਾ ਚਾਹੀਦਾ ਕਿ ਯਾਰ ਇਹ ਬੰਦਾ ਬ੍ਰਸ਼ ਕਿੱਥੋਂ ਕਰੂਗਾ।
ਹੂੰ ਹੂੰ
ਉਹ ਵਾਲ ਵੀ ਦੰਦ ਵੀ ਅਸੀਂ ਕਾਲੇ ਕੀਤੇ ਥੋੜੇ ਥੋੜੇ।
ਹੂੰ
ਮੈਂ ਕਮਲ ਵੀਰੇ ਨੇ ਕਿਹਾ, ਕਮਲ ਵੀਰੇ ਅੱਛਾ ਕਮਲ ਦੀ ਤਿਆਰੀ ਨਹੀਂ, ਕਹਿੰਦਾ ਭਾਜੀ ਥੋੜਾ ਜਿਹਾ ਦੱਸ ਦਿੰਦੇ ਆਪਾਂ ਹੋਰ, ਤੁਸੀਂ ਮੈਨੂੰ ਪਤਾ ਹੀ ਨਹੀਂ ਆਹ ਕਰਨਾ ਸੀ। ਮੈਂ ਕਿਹਾ ਯਾਰ ਔਨ the spot ਹੈ, ਚੱਲ ਟਰਾਈ ਕਰਦੇ ਆ। ਤੇ ਚਲੋ ਕਮੀਆਂ ਰਹਿ ਗਈਆਂ ਹੋਣਗੀਆਂ ਬਹੁਤ ਸ਼ਾਇਦ ਉਹਦੇ ਵਿੱਚ, ਤੁਸੀਂ ਦੇਖ ਕੇ ਦੱਸਿਓ ਕਿੱਦਾਂ ਦਾ ਆਇਆ ਗਾਣਾ ਸਕੂਨ, Manpreet shergill ਸਕੂਨ ਗਾਣਾ ਸਰਚ ਕਰਿਓ।
ਜੀ।
ਤੇ ਉਹ ਅਸੀਂ ਦੰਦ ਕਾਲੇ ਕੀਤੇ, ਉੱਥੇ ਲੋਕਲ ਬੱਚੇ ਸੀ ਉਹਨਾਂ ਨੂੰ ਨਾਲ ਲਿਆ ਜੇ ਉਹ, ਮਤਲਬ ਪਰ ਸਾਰਿਆਂ ਨੇ ਪਸੰਦ ਕੀਤਾ, ਸਾਰਿਆਂ ਨੂੰ ਲੱਗਾ ਕਿ ਯਾਰ ਜਿੱਦਾਂ ਕੋਈ ਮੂਵੀ ਖੁੱਲ ਰਹੀ ਹੈ, ਇਦਾਂ ਸੀ।
ਅੱਛਾ ਜੀ। ਹੂੰ ਹੂੰ
ਤੇ ਕ੍ਰੈਡਿਟ ਗੋਜ਼ ਟੂ ਟੀਮ, ਸਾਰਿਆਂ ਨੇ ਵਧੀਆ ਕੰਮ ਕੀਤਾ।
ਇਹੀ ਹੈ ਜੀ, ਜਿਸ ਬੰਦੇ ਨੂੰ ਕੰਮ ਕਰਨ ਦਾ ਸ਼ੌਂਕ ਆ, ਉਹਦੇ ਅੱਗੇ ਕੰਮ ਦੀ ਕੋਈ ਘਾਟ ਵੀ ਨਹੀਂ ਗੀ, ਉਹਦਾ ਕੰਮ ਵੀ ਬਹੁਤ ਵਧੀਆ ਨਿਕਲ ਕੇ ਆਉਂਦਾ।
ਜੀ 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 ਹਾਂ, ਬੰਦਾ ਬਿਲਕੁਲ ਮਿਹਨਤ ਕਰਨੀ ਚਾਹੀਦੀ ਹੈ, ਬਾਕੀ ਉਹ ਜਾਣੇ
ਉਹ ਜਾਣੇ ਤੇ ਉਹਦਾ ਕੰਮ ਜਾਣੇ।
ਉਹਦਾ ਕੰਮ।
ਤੇ ਹੁਣ ਕਿਵੇਂ ਸ਼ੋਜ਼ ਦਾ ਕਿਵੇਂ ਚੱਲ ਰਿਹਾ?
ਸ਼ੋਜ਼ ਠੀਕ ਆ, ਦਾਲ ਫੁਲਕਾ ਚੱਲੀ ਜਾਂਦਾ ਆ, ਵਧੀਆ ਆ,
ਨਹੀਂ, ਦਾਲ ਫੁਲਕੇ ਦੇ ਉੱਤੇ ਗੱਲ ਲੱਗਦੀ ਹੈ। ਠਾਠ ਬਾਠ ਵੇਖ ਕੇ ਦਾਲ ਫੁਲਕੇ ਵਾਲੇ ਦੇ ਲਈ ਠਾਠ ਬਾਠ ਜੀ।
ਠੀਕ ਹੈ, ਵਧੀਆ।
ਦਾਲ ਫੁਲਕਾ ਨਾ ਕਹੋ, ਫਿਰ ਏਦਾਂ ਦਾ ਦਾਲ ਫੁਲਕਾ ਸਾਰੇ ਤੇ ਚੱਲੇ
ਚਲੋ ਪਰਮਾਤਮਾ ਸਭ ਦਾ ਚਲਾਵੇ, ਵਧੀਆ ਹੈ, ਬੜਾ ਸ਼ੁਕਰ ਆ ਪਰਮਾਤਮਾ ਦਾ, ਵਧੀਆ ਚੱਲੀ ਜਾਂਦਾ
ਹੈ ਨਾ। ਹੂੰ ਮਨਪ੍ਰੀਤ ਜੀ, ਤੁਹਾਡੇ ਨਾਲ ਗੱਲ ਕਰਕੇ ਬੈਕ ਕੈਮਰਾ we on camera ਵੀ, ਤੁਸੀਂ ਜਿੱਦਾਂ ਦੇ ਬੈਕ ਕੈਮਰਾ ਜੇ ਉਦਾਂ ਦੇ ਹੀ ਔਨ ਕੈਮਰਾ।
ਜੀ। ਨਹੀਂ ਨਹੀਂ, ਮੈਂ ਵੀਰੇ ਦੇ ਵੀ ਬਹੁਤ ਵਧੀਆ, Azad Gill ਤੇ ਵਧੀਆ ਮੁੰਡਾ ਵੀਰ ਸਾਡਾ, ਮਿਹਨਤ ਕਰਦਾ, ਅਸੀਂ ਬਹੁਤ ਟਾਈਮ ਤੋਂ ਵੇਖਦੇ ਹਾਂ ਵੀਰ ਨੂੰ ਵੀ ਮਿਹਨਤ ਕਰਦਾ ਆ। ਤੇ ਚੈਨਲ ਲਈ ਵੀ ਬਹੁਤ ਬਹੁਤ ਵਧਾਈਆਂ, ਤੁਸੀਂ ਕੰਮ ਕਰ ਰਹੇ ਹੋ, ਪਰਮਾਤਮਾ ਤੁਹਾਨੂੰ ਤੁਹਾਡੀ ਟੀਮ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਵੀ ਇਦਾਂ ਹੀ ਤਰੱਕੀਆਂ ਛੂੰਹਦੇ ਰਹੋ ਤੇ ਬਹੁਤ ਮਜ਼ਾ ਆਇਆ ਤੁਹਾਡੇ ਨਾਲ।
ਸਭ ਤੋਂ ਵਧੀਆ ਗੱਲ ਇਹਨਾਂ ਦੀ ਇਹ ਕਿ ਇਹਨਾਂ ਨੇ ਫਿਟਨੈਸ ਨੂੰ ਅੱਜ ਵੀ ਪੂਰਾ ਬਰਕਰਾਰ ਰੱਖਿਆ। ਨਹੀਂ ਤੇ ਅਸੀਂ ਜਦੋਂ ਬਹੁਤ ਟਾਈਮ ਬਾਅਦ ਮਿਲਦੇ ਆ ਨਾ ਇੰਡਸਟਰੀ ਦੇ ਵਿੱਚ ਕਈਆਂ ਨੂੰ, ਉਹ ਪਛਾਣ ਪਛਾਣੇ ਨਹੀਂ ਜਾਂਦੇ।
ਹਾਂਜੀ। ਅੱਛਾ, ਇਹ ਨਾ ਇਹ ਵੀ ਇੱਕ ਕੀੜਾ ਹੁੰਦਾ ਆ, ਆਪਣੇ ਆਪ ਨੂੰ ਪਿਆਰ ਕਰਨਾ ਚਾਹੀਦਾ ਆ, ਤੇ ਮੇਰਾ ਖਿਆਲ ਸਭ ਨੂੰ ਕਰਨਾ ਚਾਹੀਦਾ, ਆਪਣੇ ਆਪ ਨੂੰ ਪਿਆਰ ਕਰੋ।
ਹੂੰ ਹੂੰ
ਜੇ ਤੁਸੀਂ ਆਪਣੇ ਆਪ ਨੂੰ ਪਿਆਰ ਕਰਦੇ ਹੋ ਨਾ ਤਾਂ ਆਬਵੀਅਸਲੀ ਤੁਸੀਂ ਪੋਜ਼ਿਟਿਵ ਰਹਿੰਦੇ ਹੋ ਤੇ ਆਪਣੇ ਆਪ ਨੂੰ ਨਿਖਾਰ ਕੇ ਰੱਖਦੇ ਹੋ, ਤੇ ਜ਼ਰੂਰੀ ਹੈ ਆਪਣੇ ਆਪ ਨੂੰ ਪਿਆਰ।
ਪੋਜ਼ਿਟਿਵ। ਹੂੰ ਮਨਪ੍ਰੀਤ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਪਰਮਾਤਮਾ ਮਿਹਰ ਕਰੇ ਤੁਸੀਂ ਹੋਰ ਤਰੱਕੀ ਕਰੋ, ਤੁਹਾਡੇ ਸੋਹਣੇ ਸੋਹਣੇ ਗਾਣੇ ਆਉਣ, ਅੱਗੇ ਫਿਲਮਾਂ ਆਉਣ ਤੇ ਸਰੋਤੇ ਤੁਹਾਨੂੰ ਇਹਦੋਂ ਵੀ ਵੱਧ ਕੇ ਪਿਆਰ।
Thank you, thank you ਜੀ, thank you ਵੀਰੇ। ਹੁਣੇ ਮੇਰਾ ਲੇਟੈਸਟ ਗੀਤ ਚੱਲ ਰਿਹਾ ਬਲੈਕ ਸ਼ੇਡਸ, ਸ਼ੇਡਾਂ ਕਾਲੀਆਂ ਜੱਚਦੀਆਂ ਬਾਹਲੀਆਂ, ਉੱਤੋਂ ਪਾ ਲੈਨੀ ਕੰਨਾਂ ਵਿੱਚ ਵਾਲੀਆਂ, ਹਾਏ ਨੀ ਲੱਕ ਪਤਲਾ ਪਤੰਗ ਭੋਰਾ ਕਰਦੀ ਨਾ ਸੰਗ ਸਾਨੂੰ ਕਰਦੀ ਆ ਤੰਗ ਬਾਹਲੀ ਨਾ ਕਰੋ। ਸੋ ਬੀਟ Song ਆ, ਤੁਸੀਂ ਜ਼ਰੂਰ ਸੁਣਿਓ, ਵੀ ਇੰਜੋਏ ਕਰਿਓ।
ਚਲੋ ਮਨਪ੍ਰੀਤ ਜੀ, ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ।
Thank you so Thank you ਜੀ, thank.
Leading Punjab ਸਾਰੇ ਸਰੋਤਿਆਂ ਦਾ ਵੀ ਧੰਨਵਾਦ ਕਰਦੀ ਹੈ ਤੇ ਤੁਹਾਡਾ ਵੀ ਧੰਨਵਾਦ।
leading Punjab ਦਾ ਵੀ, leading punjab ਦਾ ਵੀ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਬਹੁਤ ਧੰਨਵਾਦ। Thank you so much, thank you.
Thank you so much ਜੀ। ਸੋ ਕਮੈਂਟਾਂ ਦੇ ਰਾਹੀਂ ਸਾਰੇ ਸਰੋਤਿਆਂ ਨੂੰ ਅਪੀਲ ਆ ਕਿ ਆਪਣੇ ਸੁਝਾਅ ਜ਼ਰੂਰ ਦਿਓ। ਇਸੇ ਤਰ੍ਹਾਂ ਅਸੀਂ ਹਰ ਇੱਕ ਪੋਜ਼ਿਟਿਵ ਇਨਸਾਨ ਨੂੰ, ਚੰਗੇ ਇਨਸਾਨ ਨੂੰ ਤੁਹਾਡੇ ਰੂਬਰੂ ਕਰਾਉਂਦੇ ਰਵਾਂਗੇ। ਧੰਨਵਾਦ ਜੀ। ਮੈਂ Azad Gill, ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ।